ਸਾਡਾ ਰੰਗਲਾ ਪੰਜਾਬ ਔਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੱਗਦੇ ਆ ਤੀਆਂ ਦੇ ਤੀਜ ਦੇ ਮੇਲੇ, ਇਹ ਸੱਭਿਆਚਾਰਕ ਮੇਲੇ ਸਾਡੇ ਬਹੁਤ ਹੀ ਸਾਡੇ ਸਮਾਜ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਇੱਕ ਦੂਸਰੇ ਦੇ ਨਾਲ ਵਿਚਰਨ ਦਾ, ਦੁੱਖ ਸੁੱਖ ਕਰਨ ਦਾ, ਖੁਸ਼ੀ ਮਨਾਉਣ ਦਾ ਮੌਕਾ ਪ੍ਰਦਾਨ ਕਰਦੇ ਆ। ਸੋ ਸਾਡੀ ਪੁਰਾਣੀਆਂ ਪੰਜਾਬ ਦੀਆਂ ਪੁਰਾਣੀਆਂ ਰਵਾਇਤਾਂ ਜੋ ਸਦੀਆਂ ਤੋਂ ਚੱਲੀਆਂ ਆਉਂਦੀਆਂ, ਉਹਨੂੰ ਉਜਾਗਰ ਕਰਨ ਦਾ ਬਹੁਤ ਵਿਲੱਖਣ ਉਪਰਾਲਾ ਔਰ ਬਹੁਤ ਹੀ ਵਧੀਆ। ਦਾਸ ਇੱਥੇ ਪਹੁੰਚਣ ਤੇ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਬੇਟੀਆਂ ਨੂੰ ਲੱਖ ਲੱਖ ਮੈਂ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋ ਇਸੇ ਹੀ ਸੌਣ ਦੇ ਵਿੱਚ ਹੀ ਇਹ ਤੀਆਂ ਦਾ ਮੇਲਾ ਇਕੱਠੇ ਹੋ ਕੇ ਸਾਡੀਆਂ ਧੀਆਂ ਭੈਣਾਂ ਮਨਾਉਂਦੀਆਂ। ਸੋ ਬਹੁਤ ਪ੍ਰਸ਼ੰਸਾ ਦੀ ਗੱਲ ਆ। ਦਾਸ ਆਪਣੇ ਵੱਲੋਂ ਸਾਰਿਆਂ ਨੂੰ ਇੱਕ ਵਾਰ once again heartily congratulations to all, ਸਾਰਿਆਂ ਨੂੰ, ਜਿੱਥੇ ਸਮੁੱਚੀ ਗ੍ਰਾਮ ਪੰਚਾਇਤ, ਪ੍ਰਬੰਧਕ ਕਮੇਟੀ, ਸਾਡੇ ਸ੍ਰੀ ਸੋਨੀ ਸਰੋਆ ਜੀ ਜਿਹੜੇ ਬਹੁਤ ਅਗਾਂਹਵਧੂ ਨੌਜਵਾਨ ਆ, ਇਹ ਸਾਡੇ ਨਾਲ ਸਾਡੇ ਲੋਕ ਭਲਾਈ ਸੇਵਾ ਸੁਸਾਇਟੀ ਦੇ ਵਿੱਚ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਅੱਗੇ ਵੱਧ ਕੇ ਮੋਹਰੇ ਹੋ ਕੇ ਕੰਮ ਕਰਦੇ ਆ। ਸਾਡੇ ਉੱਥੇ ਵੀ ਸਟੇਜ ਦੀ ਸੇਵਾ ਸਾਰੀ ਸ਼੍ਰੀ ਸੋਨੀ ਸਰੋਆ ਜੀ ਹੀ ਸੰਭਾਲਦੇ ਆ। ਸੋ ਇੱਥੇ ਹੀ ਮੈਂ ਦੇਖਿਆ ਹਰ ਸਾਲ ਜਿਸ ਤਰ੍ਹਾਂ ਗੁੱਗਾ ਯਾਰ ਵੀਰ ਜੀ ਦਾ ਮੇਲਾ ਉਹ ਕਰਾਉਂਦੇ ਆ ਔਰ ਆ ਵੀ ਜਿੰਨੇ ਉਪਰਾਲੇ ਨੇ, ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਸ਼੍ਰੀ ਸੋਨੀ ਸਰੋਆ ਜੀ, ਵਾਹਿਗੁਰੂ ਪ੍ਰਮਾਤਮਾ ਇਹਨਾਂ ਦੀਆਂ ਲੰਬੀਆਂ ਉਮਰਾਂ ਕਰਨ, ਤੰਦਰੁਸਤੀਆਂ ਦੇਣ। ਸਾਡੇ ਬਹੁਤ ਸਤਿਕਾਰਯੋਗ ਮਿਸਤਰੀ ਸ਼੍ਰੀ ਦਰਸ਼ਨ ਰਾਮ ਜੀ, ਜਿਹੜੇ ਕਿ ਬਹੁਤ ਹੀ ਉੱਚੇ ਤੇ ਸੁੱਚੇ ਵਿਚਾਰਾਂ ਦੇ ਮਾਲਕ ਨੇ। ਸੋ ਸਮੁੱਚੀ ਪ੍ਰਬੰਧਕ ਕਮੇਟੀ, ਸਮੁੱਚੀ ਨਗਰ ਪੰਚਾਇਤ ਨੂੰ ਦਾਸ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜਿੱਦਾਂ ਜਿਸ ਤਰ੍ਹਾਂ ਸ਼੍ਰੀ ਸੋਨੀ ਸਰੋਆ ਜੀ ਨੇ ਦੱਸਿਆ ਹੈ, ਚਲੋ ਇਨਸਾਨ ਦਾ ਫਰਜ਼ ਵੀ ਬਣਦਾ ਹੈ ਕਿ ਜੇ ਆਪਾਂ ਦੁਨੀਆ ਤੇ ਆਏ ਹਾਂ ਕਿ ਇੱਕ ਜੇ ਲੱਕੜਾਂ ਦੀ ਆਪਾਂ ਇਹਦੀ ਦਰਖਤਾਂ ਦੀ ਗੱਲ ਕਰੀਏ, ਸੋ ਦਰਖਤ ਵੀ ਜਿਹੜੇ ਆ ਬੂਟੇ ਨੇ, ਆਪਾਂ ਨੂੰ ਲਗਾ ਕੇ ਉਹਨਾਂ ਨੂੰ ਦਰਖਤ ਬਣਾਉਣਾ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਸਿਰਫ ਸਾਢੇ ਤਿੰਨ ਪਰਸੈਂਟ ਰਕਬਾ ਜਿਹੜਾ ਉਹ ਕੇਵਲ ਜੰਗਲਾਂ ਦੇ ਹੇਠ ਆ। ਬਾਕੀ ਸਾਰੇ ਸਟੇਟਾਂ ਦੇ ਵਿੱਚ ਅਪਰੋਕਸੀਮੇਟਲੀ ਜਿਹੜਾ ਮੰਨ ਕੇ ਆਪਾਂ ਚੱਲਦੇ ਕਿ ਵੀਹ ਤੋਂ ਲੈ ਕੇ ਪੱਚੀ ਪਰਸੈਂਟ ਸਾਰੀਆਂ ਸਟੇਟਾਂ ਦੇ ਵਿੱਚ ਜੰਗਲਾਂ ਦੇ ਹੇਠ ਰਕਬਾ, ਕੇਵਲ ਪੰਜਾਬ ਦੇ ਵਿੱਚ ਸਿਰਫ ਤਿੰਨ ਪੁਆਇੰਟ ਦੋ ਪੰਜ ਦੇ ਕਰੀਬ ਰਕਬਾ ਜੰਗਲਾਂ ਹੇਠ ਆ। ਸੋ ਸਾਡੀ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਵੱਧ ਤੋਂ ਵੱਧ ਦਰਖਤ ਲਗਾਈਏ, ਕਿਉਂਕਿ ਦ- ਜਿਹੜੇ ਦਰਖਤ ਨੇ ਜਿੱਥੇ ਸਾਨੂੰ ਆਕਸੀਜਨ ਦਿੰਦੇ ਆ, ਉੱਥੇ ਫਲ, ਫੁੱਲ, ਅਨਾਜ, ਆਪਾਂ ਸਾਰਾ ਕੁਛ ਜਿਹੜਾ ਉਹ ਦਰਖਤਾਂ ਤੇ ਹੀ ਡਿਪੈਂਡ ਆ। ਹੁਣ ਥੋੜ੍ਹਾ ਮਾਡਰਨਾਈਜੇਸ਼ਨ ਦਾ ਜ਼ਮਾਨਾ ਹੋ ਗਿਆ, ਆਪਾਂ ਨੂੰ ਪਤਾ ਕਿ ਕੋਈ ਚੀਜ਼ਾਂ ਪੈਕਟਾਂ ਵਿੱਚ ਜਾਂ ਆਪਾਂ ਰੈਸਟੋਰੈਂਟ ਵਿੱਚ ਜਾ ਕੇ ਖਾਂਦੇ ਹਾਂ, ਪਰ ਉਹਨਾਂ ਦਾ ਜੇ ਥੱਲੇ ਬੇਸ ਦੇਖਿਆ ਜਾਵੇ ਤਾਂ ਉਹ ਸਾਰੀਆਂ ਆਪਾਂ ਨੂੰ ਜੋ ਸਬਜ਼ੀਆਂ, ਫਲ, ਫੁੱਲ, ਅਨਾਜ ਨੇ, ਉਹ ਸਾਰੇ ਦਰਖਤਾਂ ਤੋਂ ਹੀ ਆਉਂਦੇ ਆ। ਦਰਖਤਾਂ ਤੋਂ ਬਿਨਾਂ ਆਪਾਂ ਮਨੁੱਖੀ ਜੀਵਨ ਦੀ ਕਾਮਨਾ ਵੀ ਨਹੀਂ ਕੀਤੀ ਜਾ ਸਕਦੀ। ਕਹਿੰਦੇ ਇਨਸਾਨ ਜਦੋਂ ਰੰਗਲੀ ਦੁਨੀਆ ਨੂੰ ਛੱਡ ਕੇ ਜਾਂਦਾ, ਫਿਰ ਵੀ ਉਹ ਨੌ ਮਣ ਲੱਕੜ ਨਾਲ ਲੈ ਕੇ ਤੇ ਇਸ ਦੁਨੀਆ ਤੋਂ ਜਾਂਦਾ। ਉਹਨੂੰ ਵਿਦਾ ਕਰਨ ਲਈ ਵੀ ਨੌ ਮਣ ਲੱਕੜ ਚਾਹੀਦੀ ਹੁੰਦੀ ਹੈ। ਸੋ ਇਸ ਕਰਕੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਬੂਟੇ ਵੀ ਲਗਾਈਏ, ਦਰਖਤ ਵੀ ਬੀਜਿਆ ਕਰੀਏ। ਸੋ ਅੱਗੇ ਨਸ਼ਿਆਂ ਦੇ ਖਿਲਾਫ ਵੀ ਸੋਨੀ ਸਰੋਆ ਜੀ ਨੇ ਦੱਸਿਆ। ਮੈਂ ਇਹਨੂੰ ਲੰਬਾ ਨਾ ਕਰਦੇ ਹੋਏ, ਸਾਡੇ ਸ਼੍ਰੀ ਚੌਧਰੀ ਵਰਿੰਦਰ ਕੁਮਾਰ ਜੀ ਐਸ ਐਚ ਓ ਸਾਹਿਬਾਨ ਮੇਰੇ ਨਾਲ ਨੇ। ਇਹ ਵੀ ਪੂਰੀ ਤਰ੍ਹਾਂ ਨਾਲ, ਜਿੱਥੇ ਸੋਨੀ ਜੀ ਨੇ ਜਿਸ ਤਰ੍ਹਾਂ ਦੱਸਿਆ ਵੀ ਸ਼ਿਕੰਜਾ ਵੀ ਕੱਸਦੇ ਆ ਔਰ ਹਰ ਤਰੀਕੇ ਦੇ ਨਾਲ ਲੋੜਵੰਦ ਦੀ ਮਦਦ ਵੀ ਕਰਦੇ ਆ। ਛਡਾਉਣ ਦੇ ਵਿੱਚ ਵੀ ਅਸੀਂ ਸਾਡੀ ਅਸੀਂ ਹੁਣ ਤੱਕ ਇਸ ਸਾਡੀ ਸੰਸਥਾ ਨੂੰ ਮਾਣ ਹੈ ਕਿ ਅਸੀਂ ਅਪਰੋਕਸੀਮੇਟਲੀ ਸਤਾਰਾਂ ਕੁ, ਅ, ਨੌਜਵਾਨਾਂ ਦਾ ਜਿਹੜਾ ਨਸ਼ਾ ਆ, ਉਹ ਰੈੱਡ ਕਰਾਸ ਸੁਸਾਇਟੀ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ, ਆਪਣੇ ਵੱਡੇ ਵੀਰ ਸ਼੍ਰੀ ਵਰਿੰਦਰ ਕੁਮਾਰ ਜੀ ਐਸ ਐਚ ਓ ਸਾਹਿਬ, ਇਹਨਾਂ ਦੀ ਬਦੌਲਤ, ਸ਼੍ਰੀ ਚੇਤਰਾਮ ਰਤਨ ਜੀ ਉਹਨਾਂ ਦੇ ਸਹਿਯੋਗ ਨਾਲ ਸਾਡੀ ਸਮੁੱਚੀ ਸਾਰੀ ਟੀਮ ਜਿਹੜੀ ਆ, ਉਹ ਉਹਨਾਂ ਦਲਦਲ ਦੇ ਵਿੱਚੋਂ ਅਸੀਂ ਉਹਨਾਂ ਨੂੰ ਨੌਜਵਾਨਾਂ ਨੂੰ ਬਾਹਰ ਕੱਢਣ ਦੇ ਵਿੱਚ ਵੀ ਸਮਰੱਥ ਹੋਏ ਹਾਂ। ਸੋ ਇਸ ਤੋਂ ਇਲਾਵਾ ਜਿਸ ਤਰ੍ਹਾਂ ਸੋਨੀ ਸਰੋਆ ਜੀ ਨੇ ਦੱਸਿਆ, ਜੇ ਕੋਈ ਬੱਚਾ ਪੜ੍ਹਨ ਦੇ ਪੜ੍ਹਦਾ ਔਰ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੋਵੇ, ਤਾਂ ਸ਼੍ਰੀ ਸੋਨੀ ਸਰੋਆ ਜੀ ਨਾਲ ਸੰਪਰਕ ਕਰਕੇ ਉਹਨੂੰ ਜੋ ਉਹਦੇ ਖਰਚਾ ਆਉਂਦਾ ਹੋਵੇ ਉਹਦੀ ਸਟੱਡੀ ਤੇ, ਕੋਈ ਬੁੱਕਸ ਵਗੈਰਾ ਤੇ, ਜਾਂ ਉਹਨੂੰ ਕਿਸੇ ਕੰਪੀਟੀਸ਼ਨ ਦੇ ਲਈ ਕਿਸੇ ਟਿਊਸ਼ਨ ਵਗੈਰਾ ਦੀ ਤੋਂ ਕੋਈ ਅ, ਜ਼ਰੂਰਤ ਹੋਵੇ, ਤਾਂ ਸ਼੍ਰੀ ਸੋਨੀ ਸਰੋਆ ਜੀ ਨੂੰ ਦੱਸ ਕੇ ਸਾਡਾ ਸੰਪਰਕ ਕੀਤਾ ਜਾ ਸਕਦਾ। ਸੋ ਹੁਣ ਦੋ ਸ਼ਬਦ ਸਾਡੇ ਅ, ਚੌਧਰੀ ਵਰਿੰਦਰ ਕੁਮਾਰ ਜੀ। ਚਲੋ ਉਹ ਹਾਂਜੀ, ਚਲੋ ਇਸੇ ਨਾਲ ਹੀ ਸਮੁੱਚੀ ਟੀਮ ਦਾ ਬਸ ਅਗੇਨ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਚੰਗੇ ਵਿਚਾਰ, ਬਹੁਤ ਹੀ ਅੱਛੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਜਿਵੇਂ ਭਾਰਟਾ ਸਾਹਿਬ ਨੇ ਦੱਸਿਆ ਕਿ ਸਾਡੀ ਸੰਸਥਾ ਲੋਕ ਭਲਾਈ ਸੇਵਾ ਸੁਸਾਇਟੀ ਬੜੇ ਚੰਗੇ ਉਪਰਾਲੇ ਕਰਦੀ ਹੈ। ਕਿਸੇ ਲੋੜਵੰਦ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤੇ ਦਾਸ ਦੀ ਡਿਊਟੀ ਲਾਈ ਹੋਈ ਇਹਨਾਂ ਨੇ, ਤੇ ਕਿਸੇ ਨੂੰ ਵੀ ਕਿਸੇ ਦੀ ਲੋੜ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਆਪਾਂ ਗਾਹਾਂ ਭਾਰਟਾ ਸਾਹਿਬ ਦੇ ਨਾਲ ਵਿਚਾਰ ਚਰਚਾ ਕਰਕੇ ਜਿਹੜੀ ਵੀ ਤੁਹਾਡੀ ਲੋੜ ਹੋਵੇ ਤਾਂ ਅਸੀਂ ਉਹ ਜ਼ਰੂਰ ਪੂਰੀ ਕਰਾਂਗੇ। ਤੇ ਸਾਰੇ ਹੀ ਪਤਵੰਤੇ ਸੱਜਣਾ ਦਾ, ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਵੀ ਸਮੁੱਚੀ ਟੀਮ ਆਈ, ਉਹਨਾਂ ਦਾ ਧੰਨਵਾਦ ਹੈ। ਤੇ ਦੋ ਮਿੰਟ ਤੁਸੀਂ ਜ਼ਰੂਰ ਬੈਠਣਾ ਜੀ, ਤੇ ਆਪਾਂ ਇਕੱਠੇ ਸਨਮਾਨ ਕਰਦੇ ਨੇ। ਮੈਡਮ ਵੀ ਆ ਕੇ ਪਹੁੰਚ ਗਏ। ਤੇ ਦੋ ਮਿੰਟ।